ਗੁਰਦੁਆਰਾ ਰਵਿਦਾਸ ਮਹਾਰਾਜ ਨਗਰ ਸਮਾਣਾ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਇਸ ਕੀਰਤਨ ਦਰਬਾਰ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਔਰ ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਰਪਾਲ ਸਿੰਘ ਜੀ ਬਡੂੰਗਰ ਵੀ ਇਸ ਮੌਕੇ ਪਹੁੰਚੇ ਹੋਏ ਨੇ। ਜੇ ਗੱਲ ਕਰੀਏ ਤਾਂ ਸੰਗਤਾਂ ਵੱਲੋਂ ਲੰਗਰ ਦੀ ਸੇਵਾ ਦੇ ਵਿੱਚ ਜਿਹੜਾ ਹਿੱਸਾ ਪਾਇਆ ਜਾ ਰਿਹਾ, ਜਿਹਦੇ ਵਿੱਚ ਛੋਟੇ ਛੋਟੇ ਬੱਚੀਆਂ, ਸਾਡੀਆਂ ਭੈਣਾਂ, ਬੀਬੀਆਂ ਵੱਲੋਂ ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਬੀਬੀਆਂ ਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੋਏ ਦੇਖ ਰਹੇ ਹੋ ਔਰ ਗੁਰੂ ਕੇ ਲੰਗਰ ਦੇ ਨਾਲ ਨਾਲ ਮਿੱਠੇ ਜਲ ਦੀ, ਠੰਡੇ ਮਿੱਠੇ ਜਲ ਦੀ ਛਬੀਲ ਵੀ ਜਿਹੜੀ ਲਗਾਈ ਗਈ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਔਰ ਸਾਨੂੰ ਠਾਰਨ ਵਾਸਤੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੀ ਕੁਰਬਾਨੀ ਦਿੱਤੀ। ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਪ੍ਰਧਾਨ ਰਾਜ ਸਿੰਘ ਜੀ, ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਔਰ ਸੰਗਤਾਂ ਦਾ ਵੀ ਵੱਡਾ ਯੋਗਦਾਨ ਇੱਥੇ ਦਿਖਾਈ ਦਿੰਦਾ ਹੈ।
ਮਨ ਦੀਨਾ, ਗੁਰ ਮਨ ਦੀਨਾ, ਬੋਲ ਕੁਮਾਈ ਲਾਲਨਾ, ਬੋਲ ਕੁਮਾਈ ਲਾਲਨਾ।
ਪਰ ਆਪਣੇ ਕੋਲ ਸਮਾਂ ਨਹੀਂ। ਹੁਣ ਕਾਰਨ ਇਹ ਵੀ ਬਣਿਆ ਉਸ ਵੇਲੇ, ਜਦੋਂ ਉਸ ਵੇਲੇ ਦਾ ਅਕਬਰ ਬਾਦਸ਼ਾਹ ਬਿਮਾਰ ਰਹਿਣ ਲੱਗ ਪਿਆ ਤੇ ਉਹ ਆਪਣੀ ਜਿਹੜੀ ਗੱਦੀ ਹੈ ਨਾ, ਉਹ ਆਪਣੇ ਪੋਤਰੇ ਜਿਹੜੀ ਗੱਦੀ ਹੈ ਨਾ, ਉਹ ਆਪਣੇ ਪੋਤਰੇ ਖੁਸਰੋ ਨੂੰ ਦੇਣੀ ਚਾਹੁੰਦਾ ਹੈ। ਪਰ ਹੋਇਆ ਕੀ? ਪਰ ਜਿਹੜੇ ਜਾਬਰ ਜਲਵਾਣੀ ਸੀ, ਜਿਹੜੇ ਉਸ ਵੇਲੇ ਦੇ ਅਹੁਦੇਦਾਰ ਸੀ, ਉਹ ਨਹੀਂ ਸੀ ਚਾਹੁੰਦੇ ਵੀ ਖੁਸਰੋ ਜਿਹੜਾ ਹੈ ਉਹ ਰਾਜਾ ਬਣੇ। ਉਹਨਾਂ ਨੇ ਵੇਖਿਆ ਵੀ ਇਸ ਅਕਬਰ ਦਾ ਸਭ ਤੋਂ ਜਿਹੜਾ ਨਿਕੰਮਾ ਪੁੱਤਰ ਹੈ ਨਾ, ਉਹਦਾ ਨਾਮ ਸੀ ਸਲੀਮ, ਤੇ ਇਹਨੇ ਆਪਣਾ ਨਾਮ ਬਦਲ ਲਿਆ ਸੀ ਬਾਅਦ ਦੇ ਵਿੱਚ, ਇਹਦਾ ਨਾਮ ਸੀ ਸ਼ਹਿਜ਼ਾਦਾ ਸਲੀਮ। ਇਹਨੂੰ ਇਹਨਾਂ ਨੇ ਰਾਜਾ ਬਣਾ ਦਿੱਤਾ। ਅਕਬਰ ਨੂੰ ਜ਼ਹਿਰ ਦੇਣੀ ਸ਼ੁਰੂ ਕਰ ਦਿੱਤੀ। ਅਕਬਰ ਮਰ ਗਿਆ, ਖੁਸਰੋ ਨੇ ਬਗਾਵਤ ਕਰ ਦਿੱਤੀ ਔਰ ਇਹਨਾਂ ਨੇ ਸ਼ਹਿਜ਼ਾਦਾ ਸਲੀਮ ਨੂੰ ਤਖਤ ਤੇ ਬਿਠਾ ਦਿੱਤਾ। ਉਹਨੇ ਤਖਤ ਤੇ ਬੈਠ ਕੇ ਹੀ ਆਪਣਾ ਨਾਮ ਬਦਲ ਲਿਆ। ਉਹਦਾ ਨਾਮ ਕਹਿੰਦਾ ਮੇਰਾ ਅੱਜ ਤੋਂ ਬਾਅਦ ਮੇਰਾ ਨਾਮ ਹੈ ਜਹਾਂਗੀਰ ਬਾਦਸ਼ਾਹ। ਜਹਾਂ ਦਾ ਮਤਲਬ ਹੁੰਦਾ ਜਹਾਨ ਤੇ ਗੀਰ ਦਾ ਭਾਵ ਹੈ ਮੁੱਠੀ। ਕਹਿੰਦਾ ਸਾਰਾ ਜਹਾਨ ਮੇਰੀ ਮੁੱਠੀ ਵਿੱਚ ਹੈ, ਮੈਂ ਬਾਦਸ਼ਾਹ ਬਣ ਗਿਆ। ਅਜੇ ਛੇ ਮਹੀਨੇ ਨਹੀਂ ਸੀ ਹੋਏ ਸਾਧ ਸੰਗਤ ਜੀ, ਜਹਾਂਗੀਰ।